ਸੋ ਦੇਖੋ ਸਵੇਰੇ ਸਵੇਰੇ ਕਿਹੜੀ ਮਾੜੀ ਘਟਨਾ ਹੋਈ ਦੇ। ਸੋ ਦੱਸਦੇ ਕਿ ਚੋਰਾਂ ਨੇ ਗੱਡੀਆਂ ਨੂੰ ਨਿਸ਼ਾਨਾ ਬਣਾਇਆ। ਅੱਠ ਤੋਂ ਦਸ ਗੱਡੀਆਂ ਸੀਗੀਆਂ ਜਿਨ੍ਹਾਂ ਦੇ ਸ਼ੀਸ਼ੇ ਤੋੜ ਕੇ ਬੈਟਰੀਆਂ ਕੱਢ ਕੇ ਲੈ ਗਏ ਹੋਏ ਆ। ਇਹ ਪੁਲਿਸ ਕਿਉਂ ਨਹੀਂ ਠੱਲ ਪਾਉਂਦੀ ਹੈ ਨਸ਼ੇੜੀਆਂ ਨੂੰ, ਇਹ ਚੋਰਾਂ ਨੂੰ? ਦੱਸਦੇ ਕਿ ਲਗਾਤਾਰ ਇਸੇ ਰੋਡ ਦੇ ਉੱਤੇ ਇਹੋ ਜਿਹੀ ਵਾਰਦਾਤਾਂ ਹੁੰਦੀਆਂ, ਕਦੇ ਬੈਟਰੀਆਂ ਕੱਢ ਕੇ ਲੈ ਜਾਂਦੇ ਨਵੀਆਂ ਤੇ ਕਦੇ ਗੱਡੀਆਂ ਦੇ ਲੋਹੇ ਵੀਲ ਟਾਇਰ ਸਮੇਤ ਕੱਢ ਕੇ ਲੈ ਜਾਂਦੇ ਤੇ ਗੱਡੀਆਂ ਇੱਟਾਂ ਤੇ ਖੜੀਆਂ ਕਰ ਜਾਂਦੀ। ਲਗਾਤਾਰ ਇਸੇ ਹੀ ਕਾਰ ਬਾਜ਼ਾਰ ਦੇ ਵਿੱਚ ਇਹੋ ਜਿਹੀ ਵਾਰਦਾਤ ਹੁੰਦੀ ਹੈ। ਕਿਉਂ ਹਮੇਸ਼ਾ ਇੱਥੇ ਜਿਹੜੀ ਪੁਲਿਸ ਦਾ ਰਾਉਂਡ ਕਿਉਂ ਨਹੀਂ ਲੱਗਦਾ? ਪੁਲਿਸ ਹੈ ਜਿਹੜੀ ਪੀਸੀਆਰ ਲਾਗੇ ਥਾਣਾ, ਪੁਲਿਸ ਇੱਥੇ ਪੀਸੀਆਰ ਕਿਉਂ ਨਹੀਂ ਭੇਜਦੀ? ਗੱਲਬਾਤ ਕਰਾਂਗੇ, ਇੱਥੇ ਮਾਲਕ ਕਾਰ ਦੇ ਮੌਜੂਦ ਨੇ। ਬਾਈ ਜੀ, ਤੁਹਾਡੀ ਗੱਡੀ ਹੈ ਜੀ?
ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਮਨੀਸ਼ ਹੈ ਜੀ।
ਕੀ ਗੱਲਬਾਤ ਹੋਈ ਸੀ, ਤੁਹਾਨੂੰ ਕਿਵੇਂ ਪਤਾ ਲੱਗਾ ਸਾਰੀ ਘਟਨਾ ਦਾ?
ਅਸੀਂ ਸਵੇਰੇ ਮੈਨੂੰ ਕਿਸੇ ਨੇ ਦੱਸਿਆ, ਗੁਆਂਢੀ ਨੇ, ਕਿ ਅਗਲਾ ਕਾਰ ਸ਼ੀਸ਼ਾ ਬ੍ਰੇਕੇਜ ਹੋ ਗਿਆ। ਮੈਂ ਬਾਹਰ ਦੇਖਿਆ, ਸ਼ੀਸ਼ਾ ਟੁੱਟਾ ਹੋਇਆ ਸੀਗਾ, ਬੰਪ ਬੋਨਟ ਖੁੱਲ੍ਹਾ ਹੋਇਆ ਸੀਗਾ, ਠੀਕ ਹੈ, ਬੈਟਰੀ ਵੀ ਹੈ ਨਹੀਂ ਬੋਨਟ 'ਚ। ਡਿੱਕੀ ਕੋਲ ਦੇਖੀ ਮੈਂ, ਡਿੱਕੀ 'ਚ ਸਟੱਪਨੀ ਵੀ ਹੈ ਨਹੀਂ ਤੇ ਬੂਫਰ ਸੀਗੇ ਉਹ ਵੀ ਹੈ ਨਹੀਂ, ਟੂਲ ਸੀਗੇ ਉਹ ਵੀ ਹੈ ਨਹੀਂ।
ਹੂੰ ਅੱਛਾ ਜੀ, ਤੇ ਹੋਰ ਕੀ ਕੀ ਗੱਡੀ ਚੋਂ ਗਾਇਬ ਹੋਇਆ?
ਹਾਂਜੀ। ਬਾਕੀ ਸਮਾਨ ਨਿੱਕਾ ਮੋਟਾ ਸਮਾਨ ਹੋਰ ਹੈਗਾ ਜੀ, ਜਿੱਦਾਂ ਹੁੰਦੇ ਆ ਆਪਾਂ ਚਾਰਜਰ ਵਗੈਰਾ ਰੱਖੇ ਹੁੰਦੇ, ਉਹ ਗਾਇਬ ਹੋ ਗਏ ਸਾਰੇ।
ਟੋਟਲ ਕਿੰਨੀ ਮਾਰਕੀਟ ਵੈਲਿਊ ਹੈ ਜਿਹੜਾ ਤੁਹਾਡਾ ਨੁਕਸਾਨ ਹੋਇਆ?
ਨਹੀਂ, ਬਹੁਤ ਹੋ ਜਾਣਾ ਚਾਲੀ ਪੰਜਾਹ ਹਜ਼ਾਰ ਦਾ ਮੰਨ ਲਓ।
ਚਾਲੀ ਪੰਜਾਹ ਹਜ਼ਾਰ ਦਾ। ਕਿੱਥੇ ਕਿੱਥੇ ਲੱਗਾ ਸੀ ਬੂਫਰ, ਮਾੜਾ ਦਿਖਾਓ ਜੀ।
ਬੂਫਰ ਹੀ ਮੇਨ ਮਹਿੰਗਾ ਸੀਗਾ। ਆ ਜਾਓ।
ਸੋ ਦੇਖ ਸਕਦੇ ਹੋ ਗੱਡੀ ਦੇ ਵਿੱਚ ਐਂਪ ਲੱਗਾ ਸੀਗਾ, ਉਹ ਵੀ ਕੱਢ ਕੇ ਲੈ ਗਏ ਹੋਏ ਆ ਤੇ ਨਾਲ ਸਟੀਰੀਓ ਸੀਗਾ, ਉਹ ਵੀ ਲੈ ਗਏ ਹੋਇਆ। ਦੇਖੋ ਜੀ, ਤਾਰਾਂ ਇੱਥੇ ਹੀ ਕੱਟ ਕੇ ਸਿੱਟ ਗਏ ਆ ਤੇ ਦੱਸਦੇ ਕਿ ਐਂਪ, ਵੂਫਰ, ਸਟੀਰੀਓ, ਸਟੈਪਨੀ ਤੇ ਉਸ ਤੋਂ ਇਲਾਵਾ ਹੋਰ ਜਿਹੜੀ ਗੱਡੀਆਂ ਦੇ ਵਿੱਚ ਸਮਾਨ ਹੁੰਦਾ, ਜਿਵੇਂ ਜੈਕ ਲਾ ਲਓ ਜਾਂ ਰੈਂਚ ਲਾ ਲਓ, ਸਭ ਕੁਝ ਕੱਢ ਕੇ ਲੈ ਗਏ ਹੋਏ। ਦੇਖ ਸਕਦੇ ਹੋ ਗੱਡੀਆਂ ਦੇ ਵਿੱਚ ਕੁਝ ਵੀ ਨਹੀਂ ਛੱਡਿਆ। ਦੇਖੋ ਜੀ, ਨਟ ਨੂਟ ਸਾਰੇ ਇੱਥੇ ਛੱਡ ਗਏ ਆ ਤੇ ਬਾਕੀ ਸਾਰਾ ਸਮਾਨ ਕੱਢ ਕੇ ਲੈ ਗਏ। ਸਵੇਰੇ ਸਵੇਰੇ ਦੱਸਦੇ ਕਿ ਜਦੋਂ ਉੱਠੇ ਤੇ ਇਹਨਾਂ ਨੂੰ ਇਹਨਾਂ ਨੇ ਗਵਾਂਢੀਆਂ ਨੇ ਦੱਸਿਆ ਕਿ ਤੁਹਾਡੀ ਗੱਡੀ ਦਾ ਨੁਕਸਾਨ ਹੋਇਆ ਪਿਆ, ਸ਼ੀਸ਼ਾ ਟੁੱਟਿਆ ਪਿਆ ਜੀ। ਤੇ ਇਹਨਾਂ ਨੇ ਜਦੋਂ ਆ ਕੇ ਦੇਖਿਆ ਤੇ ਅੰਦਰੋਂ ਦੱਸਦੇ ਕਿ ਹਮੇਸ਼ਾ ਦੀ ਤਰ੍ਹਾਂ ਇਹਨਾਂ ਨੇ ਦੇਖਿਆ ਆ ਕੇ ਅੰਦਰੋਂ ਸਭ ਕੁਝ ਕੱਢ ਕੇ ਲੈ ਗਏ। ਆਹ ਦੇਖੋ ਜੀ, ਇਸੇ ਜਗ੍ਹਾ ਦੇ ਉੱਤੇ ਲੱਗਾ ਸੀਗਾ, ਉਹ ਚੀਜ਼ਾਂ ਜਿਹੜੀਆਂ ਜਿਹੜੀਆਂ ਇੱਥੋਂ ਕੱਢ ਕੇ ਲੈ ਗਏ ਹੋਏ ਆ। ਦੇਖੋ ਅੰਦਰ ਕੱਚ ਹੀ ਕੱਚ ਖਿਲਰਿਆ ਪਿਆ। ਤੇ ਦੱਸਦੇ ਕਿ ਲੋਕ ਇੱਥੇ ਅਕਸਰ ਗੱਡੀਆਂ ਖੜੀਆਂ ਕਰਦੇ ਨੇ ਕਿ ਗਲੀਆਂ ਭੀੜੀਆਂ ਨੇ, ਘਰ ਦੇ ਅੰਦਰ ਗੱਡੀਆਂ ਨਹੀਂ ਜਾਂਦੀਆਂ ਤੇ ਬਾਹਰ ਗੱਡੀਆਂ ਖੜੀਆਂ ਕਰ ਦਿੰਦੇ। ਉਸ ਤੋਂ ਬਾਅਦ ਦੱਸਦੇ ਕਿ ਆਹ ਦੇਖੋ, ਬਾਹਰ ਜਦੋਂ ਗੱਡੀਆਂ ਖੜੀਆਂ ਕੀਤੀਆਂ ਤੇ ਲਗਾਤਾਰ ਇੱਥੇ ਵਾਰਦਾਤ ਹੁੰਦੀ। ਅੱਜ ਫਿਰ ਵਾਰਦਾਤ ਹੋ ਗਈ ਹੋਈ ਹੈ। ਆਹ ਦੇਖੋ ਤਾਰਾਂ ਕੱਟੀਆਂ ਪਈਆਂ ਤੇ ਨਾਲ ਦੱਸਦੇ ਕਿ ਸਭ ਕੁਝ ਕੱਢ ਕੇ ਲੈ ਗਏ ਹੋਏ, ਬੈਟਰੀ ਜਿਹੜੀ ਸੀਗੀ ਕੱਢ ਕੇ ਲੈ ਗਏ ਹੋਏ ਆ। ਪੰਜਾਹ ਹਜ਼ਾਰ ਦਾ ਨੁਕਸਾਨ ਇਹਨਾਂ ਦਾ ਹੋ ਗਿਆ ਜੀ। ਗੱਡੀ ਹੈ ਇੱਥੇ। ਬਾਈ ਜੀ, ਕੰਪਲੇਂਟ ਦਿੱਤੀ ਹੈ ਤੁਸੀਂ ਪੁਲਿਸ ਨੂੰ?
ਹਾਂਜੀ, ਥਾਣੇ ਲਿਖਾਈ ਹੈ ਜੀ ਮੈਂ।
ਹੂੰ
ਫਿਲਹਾਲ ਮੈਂ ਇੱਥੇ ਲਿਖਾ ਕੇ ਆਇਆ ਪਹਿਲਾਂ, ਤੇ ਉੱਥੇ ਇਹਨਾਂ ਨੇ ਕੋਈ ਵੀ ਨਹੀਂ ਆਇਆ ਜੀ, ਘੰਟਾ ਦੋ ਘੰਟਾ ਹੋ ਗਿਆ। ਫਿਰ ਮੈਂ ਆ ਕੇ ਚੱਲ ਮੈਂ ਚੌਂਕੀ ਲਿਖਾ ਕੇ ਚੌਂਕੀ ਲਿਖਾ ਕੇ ਆਇਆ ਮੈਂ।
ਹੂੰ ਚਾਰ ਨੰਬਰ ਥਾਣਾ ਲੱਗਦਾ।
ਉਹ ਕਹਿੰਦੇ ਤੁਸੀਂ ਸ਼ਾਮੀ ਆਇਓ।
ਹੂੰ ਸ਼ਾਮੀ ਆਈਓ।
ਉਹ ਮੈਂ ਇਸ ਟਾਈਮ ਕੋਰਟ ਤੇ ਆ ਜੀ, ਸੁਰਜੀਤ ਸਿੰਘ ਕਹਿੰਦੇ ਕੋਰਟ ਤੇ ਆ ਮੈਂ, ਸ਼ਾਮੀ ਆਇਓ, ਤੁਹਾਨੂੰ ਤੁਹਾਨੂੰ ਮਿਲਾਂਗਾ ਤੁਹਾਨੂੰ ਮੈਂ।
ਹਾਂ, ਓਕੇ। ਇੱਥੇ ਕੋਈ ਸੀਸੀਟੀਵੀ ਲੱਗੀ ਬਾਈ ਜੀ ਲਾਗੇ ਛਾਗੇ ਤੇ ਆ ਸਕਦੇ ਆ ਫੁਟੇਜ ਕਿ ਨਹੀਂ ਇਸ ਗੱਡੀ ਦੀ?
ਸਾਹਮਣੇ ਲੱਗੇ ਆ, ਜਿੰਮ ਵਾਲੇ ਲੱਗੇ ਆ, ਲੀਗਣ ਦੇ ਲੱਗੇ ਆ। ਜਾ ਕੇ ਦੇਖਣਾ ਕੀ ਕਹਿੰਦੇ ਆ ਸਾਰੇ।
ਠੀਕ ਹੈ ਜੀ, ਦੇਖ ਸਕਦੇ ਹੋ ਹੋਰ ਵੀ ਗੱਡੀਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਸ ਵਕਤ ਇੱਥੇ ਮਾਹੌਲ ਦੇਖ ਲਓ ਪਹਿਲਾਂ ਕਿਹੋ ਜਿਹਾ ਮਾਹੌਲ ਬਣਿਆ ਜੀ। ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਨਾਲ ਲਗਾਤਾਰ। ਦੇਖ ਸਕਦੇ ਹੋ ਇੱਥੇ ਪਾਪਾ ਜੀ ਮੌਜੂਦ ਨੇ ਜੀ, ਗੱਲਬਾਤ ਕਰਦੇ ਆ। ਪਾਪਾ ਜੀ, ਕਿੰਨੀਆਂ ਗੱਡੀਆਂ ਦੇ ਲੈ ਗਈ ਬੈਟਰੀਆਂ ਕੱਢ ਕੇ ਜੀ?
ਐਨੂੰ ਚਾਰ ਗੱਡੀਆਂ।
ਚਾਰ ਗੱਡੀਆਂ। ਕੀ ਕੀ ਲੈ ਗਏ ਕੱਢ ਕੇ?
ਮੈਨੂੰ ਇਹ ਮੈਂ ਇਹਨਾਂ ਬੜਾ ਵਧੀਆ ਕੀ ਕੀ
ਇਹ ਤੇ ਬਾਅਦ ਚ ਆਇਆ ਦਸ
ਮੈਂ ਬਾਅਦ ਆਇਆ, ਮੈਂ
ਦੇਖ ਸਕਦੇ ਹੋ ਹੋਰ ਵੀ ਗੱਡੀਆਂ ਨੇ ਇੱਥੇ, ਤੁਹਾਨੂੰ ਦਿਖਾਉਂਦੇ ਆ ਜੀ।
ਆਹ ਖੜੀ ਹੈਗੀ।
ਆਹ ਦੇਖੋ, ਇੰਡੀਕਾ ਖੜੀ ਹੈ ਇੱਕ। ਇੰਡੀਕਾ ਦੇ ਵੀ ਜਿਹੜਾ ਸ਼ੀਸ਼ੇ ਤੋੜ ਕੇ ਤੇ ਅੰਦਰੋਂ ਬੈਟਰੀ, ਬੂਟਰੀਆਂ, ਸਮਾਨ ਸਭ ਕੁਝ ਕੱਢ ਕੇ ਲੈ ਗਏ ਹੋਏ ਜੀ।
ਮੰਨਾ ਦਿਖਾ ਨਹੀਂ,
ਬੋਨਟ ਖੁੱਲੇ ਛੱਡ ਗਏ ਹੋਏ ਆ ਸਭ ਕੁਝ।
ਇਹ ਬੈਟਰੀ ਕੱਢ ਕੇ ਲੱਗੇ।
ਲਗਾਤਾਰ ਤਸਵੀਰਾਂ ਦੇਖ ਸਕਦੇ ਹੋ, ਗੁੱਸੇ ਵਿੱਚ ਨੇ ਹੁਣ ਸਾਰੇ ਗੱਡੀਆਂ ਵਾਲੇ ਜੀ।
ਤੋੜਦੀ ਨਾਲ ਖੁੱਲੀ ਨਹੀਂ ਇਹਨਾਂ ਕੋ।
ਤਸਵੀਰਾਂ ਲਗਾਤਾਰ ਅਵਤਾਰ ਨਗਰ ਤੋਂ ਸਾਂਝੀਆਂ ਕਰ ਰਹੇ ਹਾਂ ਜੀ। ਬਾਹਰ ਜਿਹੜੀ ਦੱਸਦੇ ਕਿ ਗੱਡੀਆਂ ਇੱਥੇ ਖੜੀਆਂ ਕਰਦੇ ਆ ਤੇ ਗੱਡੀਆਂ ਲੋਕ ਸੀਗੀਆਂ, ਦੇਖੋ ਜੀ ਅੰਦਰੋਂ ਸਭ ਕੁਝ ਡੈਸ਼ਬੋਰਡ ਖੁੱਲਾ ਤੇ ਨਾਲ ਬੈਟਰੀਆਂ ਕੱਢ ਕੇ ਲੈ ਗਏ ਹੋਏ ਆ ਇੱਥੋਂ ਜੀ।
ਲੋਕ ਵੀ ਖੁੱਲਾ ਹੀ, ਬੈਟਰੀ ਲੈ ਗਏ ਨੇ ਵੀ ਬੈਟਰੀ ਆਹ ਇੱਕ ਖੁੱਲੀ ਹੋਈ ਇਹਨਾਂ ਮਾਲਕ ਨੇ।
ਇੱਕ ਮਿੰਟ, ਇੱਕ ਮਿੰਟ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟਾਂ ਰਾਹੀਂ ਆਪਣੇ ਜਵਾਬ ਜ਼ਰੂਰ ਦਿਓ ਤਾਂ ਕਿ ਜਿਹੜੇ ਇਹੋ ਜਿਹੇ ਨਸ਼ੇੜੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਠੱਲ ਪਾਈ ਜਾਵੇ। ਸੋ ਦੇਖ ਸਕਦੇ ਹੋ ਆਹ ਜਿਹੜੀ ਗੱਡੀ ਹੈ ਇੰਡੀਕਾ, ਉਹਨਾਂ ਦੇ ਮਾਲਕ ਵੀ ਇੱਥੇ ਮੌਜੂਦ ਨੇ। ਪਹਿਲਾਂ ਤੁਹਾਨੂੰ ਹਾਲਾਤ ਦਿਖਾ ਦਈਏ ਅੰਦਰ ਗੱਡੀ ਦੇ ਕੀ ਹਾਲਾਤ ਨੇ। ਸ਼ੀਸ਼ੇ ਜਿਹੜਾ ਦੱਸਦੇ ਕਿ ਡਰਾਈਵਰ ਸਾਈਡ ਦਾ ਸ਼ੀਸ਼ਾ ਹੁੰਦਾ ਹੈ, ਉਹ ਤੋੜ ਕੇ ਤੇ ਇੱਕ ਅੰਦਰੋਂ ਬੈਟਰੀ ਕੱਢ ਕੇ ਲੈ ਗਏ ਹੋਏ ਜੀ। ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ। ਦੱਸਦੇ ਕਿ ਇੱਥੇ ਹੱਲਾ ਮਚਾਇਆ ਹੋਇਆ ਚੋਰਾਂ ਨੇ, ਬਹੁਤ ਹੀ ਜ਼ਿਆਦਾ ਲੋਕਾਂ ਦਾ ਨੁਕਸਾਨ ਕਰਤਾ, ਘੱਟੋ ਘੱਟ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਚਾਰ ਪੰਜ ਗੱਡੀਆਂ ਦੇਖੋ ਜੀ, ਇੱਥੇ ਗੱਲਬਾਤ ਕਰਦੇ ਆ, ਮਾਲਕ ਗੱਡੀ ਦੇ ਮੌਜੂਦ ਨੇ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮਨਪ੍ਰੀਤ ਕੌਰ।
ਕੀ ਤੁਹਾਨੂੰ ਕਿਵੇਂ ਪਤਾ ਲੱਗਾ ਸਾਰੀ ਜਿਹੜੀ ਵਾਰਦਾਤ ਹੋਈ ਹੈ ਜੀ?
ਮਾਰਨਿੰਗ ਟਾਈਮ ਕਿਸੇ ਨੇ ਦੱਸਿਆ ਸੀਗਾ ਕਿ ਗੱਡੀ ਦੇ ਸ਼ੀਸ਼ੇ ਟੁੱਟੇ ਹੋਏ ਆ, ਤੇ ਫਿਰ ਬ੍ਰਦਰ ਤਿੰਨ ਚਾਰ ਗੱਡੀਆਂ ਦੇ ਟੁੱਟੇ ਹੋਏ ਸੀ।
ਹੂੰ ਹੂੰ ਓਕੇ, ਤੁਹਾਡੀ ਆਪਣੀ ਗੱਡੀ ਹੈ ਜੀ?
ਹਾਂਜੀ, ਆਪਣੇ।
ਤੇ ਪਹਿਲਾਂ ਵੀ ਕਦੇ ਇੱਦਾਂ ਦੀ ਵਾਰਦਾਤ ਹੋਈ ਇੱਥੇ ਤੁਹਾਡੇ ਨਾਲ?
ਨਹੀਂ, ਫਸਟ ਟਾਈਮ ਹੋਈ ਹੈ।
ਕੀ ਕੀ ਲੈ ਕੇ ਕੱਢ ਕੇ ਗੱਡੀ ਦੇ ਵਿੱਚ?
ਬੈਟਰੀ ਕੱਢ ਕੇ ਲੈ ਗਏ, ਸ਼ੀਸ਼ੇ ਤੋੜ ਗਏ ਬਸ।
ਹੂੰ ਕੋਈ ਪੇਪਰ ਵਗੈਰਾ ਤਾਂ ਨਹੀਂ ਸੀਗੇ ਅੰਦਰ?
ਬਾਕੀ ਹਲੇ ਪਤਾ ਨਹੀਂ ਹੈਗਾ
ਹਲੇ ਪਤਾ ਨਹੀਂ ਹੈਗਾ, ਗੱਡੀ ਦੇ ਲੋਕ ਖਰਾਬ ਕਰ ਗਿਆ,
ਲੋਕ ਲਗਾ।
ਪੇਪਰ ਪੇਪਰ ਤਾਂ ਨਹੀਂ ਸੀਗੇ ਜੀ ਅੰਦਰ?
ਲੋਕ ਖਰਾਬ ਕਰ ਗਿਆ। ਪੇਪਰ ਪੇਪਰ ਘਰੇ ਸੀਗੇ।
ਪੇਪਰ ਘਰੇ ਸੀਗੇ। ਤੋੜਿਆ ਕਿਸ ਚੀਜ਼ ਨਾਲ? ਕੋਈ ਇੱਟ ਉੱਟ ਮਾਰੀ ਹੈ ਜਾਂ ਕੀ ਪਤਾ ਲੱਗਿਆ ਕੁਛ?
ਪਤਾ ਨਹੀਂ ਭਾਜੀ, ਇਹ ਨਹੀਂ ਪਤਾ ਹੈਗਾ ਕਿਸ ਚੀਜ਼ ਨਾਲ ਤੋੜੇ ਆ, ਤੋੜੇ ਹੋਏ ਆ।
ਕੋਈ ਸੀਸੀਟੀਵੀ ਲੱਗੀਆਂ ਨੇ ਇੱਥੇ, ਕੈਮਰੇ, ਫੁਟੇਜ 'ਚ ਆ ਜਾਵੇ।
ਪਤਾ ਨਹੀਂ, ਉਧਰਲੀ ਸਾਈਡ ਹੈ, ਇੱਧਰਲੀ ਸਾਈਡ ਤੇ ਕੁਝ ਵੀ ਨਹੀਂ ਹੈਗਾ।
ਇੱਧਰ ਸਾਈਡ ਨਹੀਂ ਹੈ। ਪਾਪਾ ਜੀ, ਕੀ ਦੇਖਦੇ ਹੋ ਸਾਰਾ? ਇਹ ਨਸ਼ੇੜੀਆਂ ਦਾ ਕੰਮ ਹੈ ਜਾਂ ਕਿਵੇਂ?
ਹਾਂਜੀ,
ਇਹ ਨਸ਼ੇੜੀਆਂ ਦਾ ਕੰਮ ਲੱਗਦਾ ਕਿ ਕੋਈ ਚੋਰ ਹੋਣੇ ਆ?
ਇਹ ਹੁਣ ਕੀ ਪਤਾ, ਇਹ ਕਿਸੇ ਨੇ ਦੇਖਿਆ ਨਹੀਂ, ਅਸੀਂ ਕਿਸੇ ਨੂੰ ਕੀ ਕਹਿ ਸਕਦੇ ਹਾਂ। ਕਿਹਨੇ ਤੋੜਿਆ, ਕਿਹਨੇ। ਰਾਤ ਆਏ ਨੇ ਢਾਈ ਤਿੰਨ ਵਜੇ ਆਉਣਗੇ, ਆਏ ਹੋਣਗੇ, ਤੋੜ ਕੇ ਅਗਲੇ ਲੈ ਗਾਂਹ ਹੋਏ ਨੇ। ਸਮਾਨ ਕੱਢ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਤਕਰੀਬਨ ਤੁਹਾਡਾ ਜੀ?
ਇਹ ਕੈ ਕੈਮਰੇ ਸਾਹਮਣੇ ਪਤਾ ਲੱਗ ਸਕਦਾ ਜਸ ਬਾਲ ਨਹੀਂ ਹੈ।
ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ? ਤਕ- ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਇਹ ਸ- ਮੈਂ ਮੁੰਡਾ ਮੇਰਾ ਉਹ ਲਿਖਾਇਆ ਜਿਹਨੇ ਮਨੀਸ਼ ਕੁਮਾਰ, ਮਨੀਸ਼।
ਸੋ ਆਹ ਦੇਖੋ, ਗੱਡੀ ਵੀ ਖਰਾਬ ਕਰ ਗਏ ਹੋਇਆ ਲੋਕ, ਜਿਹੜਾ ਜਾਮ ਹੋ ਗਿਆ ਬਿਲਕੁਲ। ਦੱਸਦੇ ਕਿ ਕਿਸੇ ਤਿੱਖੇ ਚੀਜ਼ ਨਾਲ ਕੋਈ ਸੱਟ ਮਾਰੀ ਹੋਣੀ ਸ਼ੀਸ਼ੇ ਦੀ। ਆਹ ਦੇਖੋ ਜੀ, ਗੱਡੀਆਂ ਜਿਹੜੇ ਮਾਲਕ ਖੋਲ ਰਿਹਾ ਪਰ ਗੱਡੀ ਖੋਲ ਨਹੀਂ ਰਹੀ ਹੈ। ਪਰ ਚੋਰਾਂ ਨੂੰ ਕਿਵੇਂ ਪਤਾ ਹੈ ਕਿ ਕਿਵੇਂ ਗੱਡੀ ਖੋਲੀ ਦੀ ਹੈ? ਉਹਨਾਂ ਨੇ ਦੱਸਦੇ ਕਿ ਕਿਸੇ ਤਿੱਖੇ ਚੀਜ਼ ਨਾਲ ਕੋਈ ਵਾਰ ਕੀਤਾ ਹੈ ਤੇ ਅੰਦਰੋਂ ਦੇਖ ਸਕਦੇ ਹੋ ਡੈਸ਼ਬੋਰਡ ਵੀ ਖੁੱਲਿਆ, ਪੂਰੀ ਗੱਡੀ ਦੀ ਛਾਣਬੀਨ ਕੀਤੀ ਹੈ। ਜਿਵੇਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੋਂ ਅੱਗੇ ਦਾ ਜਿਹੜਾ ਦੱਸਦੇ ਕਿ ਬੋਨਟ ਹੁੰਦਾ, ਬੋਨਟ ਖੁੱਲਦਾ ਇਸ ਜਗ੍ਹਾ ਤੋਂ, ਉਹਨਾਂ ਨੇ ਬੋਨਟ ਖੋਲਿਆ ਤੇ ਬੈਟਰੀ ਹੈ ਜਿਹੜੀ ਉਹ ਕੱਢ ਕੇ ਲੈ ਗਏ ਹੋਏ। ਲਗਾਤਾਰ ਚਾਰ ਗੱਡੀਆਂ ਨੂੰ ਨਿਸ਼ਾਨਾ ਬਣਾਇਆ। ਦੇਖੋ ਜੀ, ਪਿੱਛੇ ਵੀ ਗੱਡੀਆਂ ਖੜੀਆਂ ਨੇ ਤੇ ਲੋਕ ਕਾਫੀ ਦਿੱਕਤ ਵਿੱਚ ਨੇ। ਦੇਖ ਸਕਦੇ ਹੋ ਸੈਂਟਰੋ ਗੱਡੀ ਹੈ, ਇਸ ਗੱਡੀ ਦਾ ਵੀ ਦੱਸਦੇ ਕਿ ਬੈਟਰੀ ਕੱਢ ਕੇ ਲੈ ਗਏ ਹੋਏ ਅੰਦਰੋਂ ਤੋੜ ਕੇ ਸ਼ੀਸ਼ਾ। ਤੇ ਦੱਸਦੇ ਕਿ ਆਹ ਦੇਖੋ ਬੈਟਰੀ ਹੈ ਨਹੀਂ ਇੱਥੇ ਵੀ ਜੀ, ਤੇ ਨਾਲ ਸਭ ਕੁਝ ਤੋੜ ਗਏ ਹੋਏ, ਗੱਡੀ ਦਾ ਜਿਹੜਾ ਸਮਾਨ ਲੱਗਿਆ ਹੁੰਦਾ ਸਭ ਕੁਝ ਤੋੜ ਕੇ ਲੈ ਗਏ ਹੋਏ ਆ। ਦੇਖੋ ਮਾਲਕ ਇੱਥੇ ਗੱਡੀ ਮੌਜੂਦ ਨੇ। ਕਿੰਨੇ ਦੀ ਲਈ ਫਿਰ ਬੈਟਰੀ ਪੁਰਾਣੀ ਹੁਣ ਤੁਸੀਂ?
ਭਾਈ ਹੁਣ ਅਰੇ ਲੈ ਕੇ ਕੱਢ ਕੇ ਪੰਦਰਾਂ ਸੌ ਰੁਪਏ ਦੇ ਲਾਈ ਹੁਣ।
ਹਜ਼ਾਰ ਬਾਰਾਂ ਸੌ ਰੁਪਏ ਦਾ ਉਹ ਵੀ ਆਣਾ, ਸੀਸਾ ਵੀ ਆਣਾ।
ਹਾਂ,
ਕੀ ਕਰੀਏ ਹੁਣ, ਮਾੜਾ ਹੀ ਹੋਇਆ, ਕੱਲ ਹੀ ਲੈ ਕੇ ਆਇਆ ਸੀ ਗੱਡੀ ਯਾਰ।
ਗੱਡੀ ਕੱਲ ਲਿਆਂਦੀ ਹੈ, ਬੜੇ ਚਾਵਾਂ ਨਾਲ ਲਿਆਂਦੀ ਹੋਣੀ,
ਆਹੋ। ਉਹ ਭਰਾਵਾ ਜੀ ਕੀ ਕਰੀਏ, ਮੈਂ ਠੰਡ ਦੇ ਉਹਦੇ ਮੈਂ ਕਿਹਾ ਚਲੋ ਲੈ ਆਈਏ ਫਿਰ।
ਠੰਡ ਤੋਂ ਬਚਣ ਨੂੰ ਗੱਡੀ ਲਿਆਂਦੀ ਹੈ ਨਾ, ਤੇ ਉਤੋਂ ਨੁਕਸਾਨ ਹੋ ਗਿਆ।
ਹਾਂਜੀ, ਹੋਰ
ਹਲੇ ਚਾਅ ਵੀ ਨਹੀਂ ਪੂਰਾ ਹੋਇਆ ਹੋਣਾ ਗੱਡੀ ਦਾ।
ਚਾਹ ਨੇ ਰਾਤੀ ਅੱਠ ਵਜੇ ਤੇ ਲੈ ਕੇ ਆਇਆ, ਇੱਥੇ ਖੜੀ ਕੀਤੀ ਹੈ।
ਅੱਛਾ, ਇੱਕ ਪਾਸੇ ਵਧਾਈ ਵਾਲਾ ਕੰਮ, ਦੂਸਰੇ ਪਾਸੇ ਦੇ ਲਓ ਨੁਕਸਾਨ ਹੋ ਗਿਆ।
ਖਾਲੀ ਕਾ ਨੁਕਸਾਨ ਹੋ ਗਿਆ, ਠੀਕ ਹੈ ਭਾਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਉਹਦੇ ਹੋ ਗਿਆ ਪੈਂਤੀ ਸੌ ਰੁਪਏ ਦਾ ਬੈਟਰੀ ਗਏ, ਨਾਲ ਸੀਸਾ ਕਿੰਨੇ ਦਾ ਆਣਾ, ਪੰਜ ਚਾਰ।
ਪੰਜ ਸੱਤ ਹਜ਼ਾਰ ਦਾ ਨੁਕਸਾਨ ਹੋ ਗਿਆ।
ਹਾਂ, ਨੁਕਸਾਨ ਹੋ ਗਿਆ।
ਕੀ ਲੱਗਦਾ ਨਸ਼ੇੜੀਆਂ ਦਾ ਕੰਮ ਹੈ ਜਾਂ ਕੋਈ ਚੋਰ ਹੋਣਾ, ਭੇਤੀ ਚੋਰ?
काम और सब चोरी कर सकते हैं, काम तो और कौन करेगा?
ਮਤਲਬ ਭੇਤੀ ਬੰਦੇ ਹੀ ਹੋਣੇ ਹਨਾ, ਭੇਤੀ ਬੰਦੇ ਹੀ ਹੋਣੇ, ਇੱਥੇ ਗੱਡੀਆਂ ਖੜੀਆਂ ਹੁੰਦੀਆਂ। ਤੇ ਆਪਾਂ
भाई नशेड़ियों के अलावा कोई तो आएगा नहीं, ठीक है, भगत चर्ची के अलावा कोई नहीं आएगा।
ਪਹਿਲਾਂ ਵੀ ਇੱਥੇ ਕਦੇ ਹੋਈਆਂ ਏਦਾਂ ਗੱਡੀਆਂ ਦੇ ਨਾਲ ਕੰਮ?
ਇੱਕ ਅਹ, ਗੱਡੀ ਖੜੀ ਸੀ, ਕਰੇਟਾ ਸੀਗਾ, ਉਹਦੇ ਵੀ ਚਾ- ਚੱਕੇ ਖੋਲ ਕੇ ਲੈ ਗਏ ਸੀ।
ਸੋ ਲੋ ਜੀ, ਦੇਖ ਸਕਦੇ ਹੋ ਚੱਕੇ ਖੋਲ ਕੇ ਲੈ ਗਏ ਕਰੇਟਾ ਗੱਡੀ ਦੇ ਤੇ।
ਸੋ ਦੱਸ ਦਈਏ ਕਿ ਅਕਸਰ ਹੀ ਜਿਹੜੀ ਇਸ ਰੋਡ ਦੇ ਉੱਤੇ ਕਦੀ ਗੱਡੀਆਂ ਦੇ ਚੱਕੇ ਲੱਥਦੇ ਨੇ ਤੇ ਕਦੀ ਗੱਡੀਆਂ ਦੇ ਜਿਹੜੇ ਲੋਇਲ ਵੀਲ ਜਿਹੜੇ ਲੱਥਦੇ ਨੇ ਤੇ ਕਦੀ ਗੱਡੀਆਂ ਦੀਆਂ ਜਿਹੜੀ ਸ਼ੀਸ਼ੇ ਤੋੜ ਕੇ ਇੱਥੋਂ ਬੈਟਰੀਆਂ ਕੱਢੀਆਂ ਜਾਂਦੀਆਂ। ਸੋ ਦੇਖ ਸਕਦੇ ਹੋ ਕਿ ਇੱਕੋ ਹੀ ਰੋਡ ਦੇ ਉੱਤੇ ਜਿਹੜੀਆਂ ਪੰਜ ਤੋਂ ਛੇ ਗੱਡੀਆਂ ਨੇ ਜਿਨ੍ਹਾਂ ਨੂੰ ਚੋਰਾਂ ਵੱਲੋਂ ਜਿਹੜਾ ਨਿਸ਼ਾਨਾ ਬਣਾਇਆ ਗਿਆ ਹੈ। ਦੇਖ ਸਕਦੇ ਹੋ ਕਿ ਹਰੇਕ ਗੱਡੀ ਦਾ ਜਿਹੜਾ ਸਾਈਡ ਵਾਲਾ ਸ਼ੀਸ਼ਾ ਤੋੜ ਕੇ ਜਿਹੜਾ ਉਸਦੇ ਅੰਦਰੋਂ ਜਿਹੜੀ ਸਾਰੀ ਛਾਣਬੀਨ ਕੀਤੀ ਗਈ ਹੈ ਤੇ ਗੱਡੀਆਂ ਦੇ ਵਿੱਚੋਂ ਬੈਟਰੀਆਂ ਕੱਢੀਆਂ ਗਈਆਂ ਨੇ।
ਬੰਦਾ ਉਹ ਲਾਓ ਜਿਹੜਾ ਭੈਣ ਚੋ ਬੰਦਾ ਫੜ ਵੀ ਲਵੇ।
ਸੋ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇੱਥੇ ਇਕੱਠੇ ਹੋ ਚੁੱਕੇ ਹੋਏ ਨੇ।
ਡਿੱਕੀ ਨਹੀਂ ਖੁੱਲ ਰਹੀ ਕਿਉਂਕਿ ਬੈਟਰੀ ਦੇ ਨਾਲ ਸੈਂਸਰ ਦੇ ਨਾਲ ਹੈ ਸਾਰੀ, ਸੈਂਸਰ ਦੇ ਨਾਲ ਆ, ਉਹ ਖੁੱਲੇਗੀ ਤਾਂ ਪਤਾ ਲੱਗੇਗਾ।
ਅੱਛਾ, ਸਾਰੀ ਸੈਂਸਰ ਦੇ ਨਾਲ। ਹਾਂ ਹਾਂ, ਓਕੇ। ਪਹਿਲਾਂ ਵੀ ਕਦੇ ਹੋਈ ਬਾਈ ਜੀ ਇਦਾਂ ਵਾਰ?
ਹਾਂਜੀ, ਨਹੀਂ, ਪਹਿਲੀ ਵਾਰੀ ਹੋਇਆ ਭਾਜੀ ਇੱਥੇ।
ਪਹਿਲਾਂ ਵੀ ਕੋਈ ਵਾਰਦਾਤ ਹੋਈ ਇਦਾਂ ਦੀ?
ਪਹਿਲਾਂ ਲਾਸਟ ਟਾਈਮ ਇੱਥੇ ਗੱਡੀ ਖੜੀ ਸੀ ਮੇਰੀ, ਇੱਥੇ ਇੱਕ ਬਰੀਜ਼ਾ ਗੱਡੀ ਖੜੀ ਸੀਗੀ, ਉਹਦੇ ਦੋਨੋਂ ਟਾਇਰ ਕੱਢ ਕੇ ਲੈ ਗਿਆ, ਉਦੋਂ ਮੇਰੀ ਗੱਡੀ ਦਾ ਬਚਾਅ ਹੋ ਗਿਆ, ਪਰ ਇਸ ਵਾਰੀ ਇੱਥੇ ਵੀ ਹੋ ਗਿਆ ਭਾਜੀ।
ਜੀ। ਅੱਛਾ ਜੀ, ਮਤਲਬ ਵਾਰੀ ਵਾਰੀ ਸਾਰੀ ਗੱਡੀਆਂ ਨੂੰ ਨਿਸ਼ਾਨਾ ਬਣਾਉਂਦੇ ਆ
ਅੰਕਲ, ਹਫਤਾ ਪਹਿਲਾਂ ਆਇਆ,
ਹਾਂ, ਹਫ਼ਤਾ ਦਸ ਦਿਨ ਪਹਿਲਾਂ
ਹਾਂ,
ਇੱਕ ਹਫਤਾ
ਹੋਇਆ।
ਅਸੀਂ ਉਹਦੀ ਵੀ ਦਰਖਾਸਤ ਲਿਖਾਈ ਆ,
ਪਹਿਲਾਂ ਬਰੀਜ਼।
ਕੀ ਨਾਮ ਕੀ ਜੀ ਤੁਹਾਡਾ?
ਉਹਦੀ ਦਰਖਾਸਤ ਲਿਖਾਈ ਗਈ ਹੈ। ਮੈਂ ਬਲਵਿੰਦਰ ਸਿੰਘ ਹਾਂ ਜੀ, ਅਸੀਂ ਇੱਥੋਂ ਇਸ ਵਾਰੀ ਕੌਂਸਲਰ ਬਣੇ ਆ
ਹਾਂ
ਜੀ।
ਹਾਂਜੀ,
ਤੇ ਇਹ ਅਸੀਂ ਇੱਕ ਹਫ਼ਤਾ ਪਹਿਲਾਂ ਵੀ ਦਰਖਾਸਤ ਲਿਖਾ ਕੇ ਆਏ ਹਾਂ।
ਇਹ ਇੱਕ ਮਹੀਨੇ ਚ ਤੀਜੀ ਵਾਰਦਾਤ ਹੈ, ਇੱਕ ਮਹੀਨੇ ਦੀ
ਇੱਕ ਮਹੀਨੇ 'ਚ ਤੀਜੀ ਵਾਰਦਾਤ ਹੈ ਅੱਜ,
ਹਾਂ
ਤੀਜੀ ਵਾਰਦਾਤ।
ਕਿਉਂਕਿ ਇਹ ਜਿੰਨੇ ਵੀ ਨਸ਼ੇੜੀ ਹੈ ਸਾਰੇ ਮੈਨੂੰ ਲੱਗਦਾ ਸਾਰੇ ਸਾਨੂੰ ਹੀ ਚੁੰਬੜ ਗਏ ਆਣ ਕੇ।
ਤੁਸੀਂ ਤੁਸੀਂ
ਪਾਰਕ 'ਚ ਬੈਠੇ ਉਹਦੇ ਨਾਲ ਇਸੇ ਬਹਾਨੇ
ਤੇ ਇੱਕ ਦੇ ਇੱਕ ਦੇ ਇੱਕ ਦੇ ਅਸੀਂ ਬਾਰ-ਬਾਰ ਲਿਖਾਉਂਦੇ ਆ। ਇਹ ਪਾਰਕ ਸਾਡੇ ਲਾਗੇ ਆ, ਰਾਤ ਨੂੰ ਇਹਦੇ ਵਿੱਚ ਆ ਕੇ ਨਸ਼ੇੜੀ ਬਹਿੰਦੇ ਆ, ਨਸ਼ਾ ਕਰਦੇ ਆ। ਪਿਛਲੀ ਵਾਰੀ ਇੱਕ ਕਤਲ ਵੀ ਹੋਇਆ ਸੀ ਇੱਥੇ, ਔਰ ਇਸੇ ਵਜ੍ਹਾ ਦੇ ਨਾਲ ਉਹ
ਹੂੰ
ਪਿਛਲੇ ਸਾਲ
ਕਤਲ ਜਿਹੜਾ ਆ ਹੋਇਆ ਸੀ, ਕਿਉਂਕਿ ਨਸ਼ੇ ਦੀ ਹਾਲਤ ਦੇ ਵਿੱਚ ਹਰ ਬੰਦਾ ਜਿਹੜਾ ਆ ਉਹ ਨਸ਼ੇ ਦੀ ਹਾਲਤ ਜੋ ਵੀ ਕਰਦਾ ਨਸ਼ੇ ਹੀ ਕਰਦਾ। ਇਹ ਵੀ ਜੋ ਕੀਤਾ ਗਿਆ ਇਹ ਨਸ਼ੇ ਵਾਲੇ ਹੀ ਆ।
ਪੁਲਿਸ ਨੂੰ ਕਦੋਂ ਕਦੋਂ ਕੰਪਲੇਂਟ ਦਿੱਤੀ ਸੀ ਤੁਸੀਂ ਪੁਲਿਸ?
ਇਹ ਇਹ ਤਕਰੀਬਨ ਇੱਕ ਹਫ਼ਤਾ ਪਹਿਲਾਂ ਦੇ ਸੀ, ਹਜੇ ਚਾਰ ਵਜੇ ਟਾਇਰ ਲਾ ਕੇ ਲੈ ਗਏ ਸੀ।
ਤੇ ਪੀਸੀਆਰ ਪੀਸੀਆਰ ਦਾ ਰਾਉਂਡ ਨਹੀਂ ਲੱਗਦਾ ਜੀ ਇੱਥੇ?
ਕੁਛ ਨਹੀਂ ਗਾ ਜੀ, ਰਾਤ ਨੂੰ ਕੋਈ ਆਉਂਦਾ ਵੀ ਹੈ ਨਾ ਤੇ ਉਹ ਖਾਣਾ ਪੂਰਤੀ ਵਾਸਤੇ ਆਉਂਦੇ ਪੰਜ ਦਸ ਮਿੰਟ ਵਾਸਤੇ, ਬਾਕੀ ਕੋਈ ਨਹੀਂ ਆਉਂਦਾ।
ਬੁਲਾਓ ਤੇ ਨਹੀਂ ਆਉਂਦੇ ਤੇ ਕਿੱਦਾਂ ਆਉਣਾ।
ਠੰਡ 'ਚ।
ਹੁਣ ਅੱਜ ਸਵੇਰ ਦੇ ਅਸੀਂ ਪਹਿਲਾਂ ਇੱਧਰ ਲਿਖਾਈ ਸੀ, ਇਹਨਾਂ ਨੇ ਨਹੀਂ ਸੀ ਪਤਾ ਬੰਦਿਆਂ ਨੂੰ, ਉਹਨਾਂ ਨੇ ਇੱਧਰ ਲਿਖਾਤੀ।
ਕੈਂਸਲ।
ਉਹ ਘੰਟੇ ਕੁ ਬਾਅਦ ਸਾਨੂੰ ਪਤਾ ਲੱਗਾ ਜੀ ਇਹ ਜਿਹੜਾ ਆਹ ਡਿਵਾਈਡਰ ਆ ਜਿਹੜਾ ਇਹ ਇੱਧਰ ਇੱਧਰ ਇਹ ਚਾਰ ਨੰਬਰ 'ਚ ਪੈਂਦਾ।
ਚਾਰ ਨੰਬਰ ਥਾਣਾ ਲੱਗਦਾ।
ਹਾਂਜੀ।
ਔਰ ਦੇਖੋ ਤੁਸੀਂ ਇਹ ਡਿਵਾਈਡਰ ਨੂੰ ਸਗੋਂ ਇੱਧਰ ਛੇ ਨੰਬਰ 'ਚ ਪੈਣਾ ਚਾਹੀਦਾ ਆ।
ਜੀ ਜੀ ਜੀ।
ਇੰਨੀ ਕੁ ਅਸੀਂ ਕਰਾਂਗੇ ਕਮਿਸ਼ਨਰ ਸਾਹਿਬ ਦੇ ਅੱਗੇ ਬੇਨਤੀ ਵੀ ਇਹ ਜਿਹੜੀ ਸੜਕ ਹੈ ਸਾਨੂੰ ਪੂਰੀ ਦੀ ਪੂਰੀ ਸਾਨੂੰ ਉਧਰ ਪਾ ਦਿਓ, ਕਿਉਂਕਿ ਇੱਕ ਮਾੜੀ ਜਿਹੀ ਦਰਖਾਸਤ ਲਿਖਾਉਣ ਵਾਸਤੇ ਵੀ ਚਾਰ ਨੰਬਰ 'ਤੇ ਜਾਓ,
ਹਾਂ,
ਹਾਂ।
ਦਰਖਾਸਤ ਤੁਸੀਂ ਤੁਸੀਂ ਆਪ ਲਿਖਾਉਣਗੇ ਸੀ ਦਰਖਾਸਤ ਇਸ ਚੀਜ਼ ਤੇ ਪੁਲਿਸ ਫੇਰ ਵੀ ਨਹੀਂ ਸ਼ਿਕਾਇਤ ਕਰ ਰਹੀ ਹੈ ਕੋਈ?
ਜਦ ਕਿ ਜਦ ਕਿ ਇਹ ਆਪ ਲਿਖਾ ਕੇ ਆਏ ਜੀ ਅਸੀਂ ਹੁਣੇ ਤੇ ਉਹਨਾਂ ਨੇ ਨਹੀਂ, ਪੁਲਿਸ ਵਾਲੇ ਦੇਖੋ ਜੀ ਹੁਣ ਉਹਨਾਂ ਨੇ ਸਾਨੂੰ ਇਹ ਤਾਂ ਕਿਹਾ ਆ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਜੋ, ਲੇਕਿਨ ਰਾਤ ਦੇ ਹਨੇਰੇ 'ਚ ਕੀਤਾ ਗਿਆ ਕੰਮ ਕਿੱਥੇ ਲੱਭਦਾ ਜੀ, ਕਿਉਂਕਿ ਪੁਲਿਸ ਵਾਲੇ ਵਿਚਾਰੇ ਵੀ ਕੋਈ ਕਿਹੜਾ ਕੋਈ ਹੈਗਾ ਇਹੋ ਜਿਹਾ ਕੋਈ ਸਾਧਨ ਜਿਹੜਾ।
ਹੂੰ
ਹਾਂ, ਇਹ ਜ਼ਰੂਰ ਆ ਬਈ ਇਹਨਾਂ ਲੋਕਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਜਾਂ ਜਿਹੜੇ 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 ਨੁਕਸਾਨ, ਹੁਣ ਸ਼ੀਸ਼ਾ ਹੀ ਆ, ਬੈਟਰੀ ਤੇ ਚਲੋ ਲੈ ਕੇ ਉਹ ਵੇਚ ਲੈਣਗੇ, ਜਿਹੜਾ ਸ਼ੀਸ਼ੇ ਤੋੜ ਗਏ ਜਾਂ ਹੋਰ ਨੁਕਸਾਨ ਕਰ ਗਏ, ਇਹ ਕਿੱਥੇ ਪੂਰੇ ਹੁੰਦੇ ਆ?
ਹੂੰ ਹੂੰ
ਔਰ ਇਹਨਾਂ ਨੂੰ ਪੂਰੇ ਕਰਨ ਵਾਸਤੇ ਉਹ ਦਰਖਾਸਤ ਲਿਖਾਈ ਗਈ, ਚਲੋ ਕੋਈ ਬੰਦਾ ਇੰਸ਼ੋਰੈਂਸ ਲੈ ਲਊ ਜਾਂ ਕੋਈ ਹੋਰ ਆਪਣਾ ਕਿਸੇ ਦਾ ਕੋਈ ਇਹੋ ਜਿਹਾ ਉਹਨੂੰ ਮਿਲ ਜੂਗਾ, ਕੰਮ ਤੇ ਪੈ ਜੂ।
ਹੂੰ
ਲੇਕਿਨ ਅਸੀਂ ਇਹ ਪ੍ਰਸ਼ਾਸਨ ਕੋਲ ਜ਼ਰੂਰ ਚਾਹਾਂਗੇ ਵੀ ਰਾਤ ਦੇ ਹਨੇਰੇ 'ਚ ਜਿਹੜੇ ਬੰਦੇ ਘੁੰਮਦੇ ਆ, ਰਾਤ ਨੂੰ ਇੱਕ ਡੇਢ ਵਜੇ ਦੇਖੋ ਮੁੰਡਿਆਂ ਦਾ ਘੁੰਮਣਾ, ਤਿੰਨ ਤਿੰਨ ਚਾਰ ਚਾਰ ਬੰਦਿਆਂ ਦਾ ਬਹਿ ਕੇ ਰਾਤ ਨੂੰ ਵੋਟ ਪਟਾਕੇ ਮਾਰਦੇ ਆ, ਆਮ ਪਬਲਿਕ ਨੂੰ ਇੰਨਾ ਪਰੇਸ਼ਾਨ ਕਰਦੇ ਆ,
ਅੱਛਾ ਜੀ।
ਹੂੰ
ਵਾਰ-ਵਾਰ ਲਿਖਾਉਣ ਤੇ ਵੀ ਪੁਲਿਸ ਨਹੀਂ ਸੁਣਦੀ।
ਨਹੀਂ, ਪਟਾਕੇ ਕਾਹਦੇ ਬੁਲਟ ਦੇ?
ਬੁਲਟ ਦੇ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਆ ਅੱਜ ਕੱਲ੍ਹ ਆਮ ਮੁੰਡੇ,
ਅੱਛਾ, ਕਿੰਨੇ
ਹੂੰ
ਔਰ ਰਾਤ ਨੂੰ ਇੱਕ ਵਜੇ ਅਸੀਂ ਉਹਦੀ ਵੀਡੀਓ ਬਣਾ ਕੇ ਦਿੱਤੀ ਗਈ, ਉਹਦੇ ਤੇ ਕੋਈ ਐਕਸ਼ਨ ਨਹੀਂ ਕੀਤਾ ਗਿਆ
ਵਜੇ ਰਾਤੀ? ਅੱਛਾ ਜੀ।
ਹੂੰ
ਅੱਜ ਤੱਕ। ਔਰ ਦੇਖੋ ਇਹ ਇਹ ਜਿਹੜੀਆਂ ਚੀਜ਼ਾਂ ਅਸੀਂ ਛੋਟੀਆਂ ਛੋਟੀਆਂ ਚੀਜ਼ਾਂ ਦੀ ਮੰਗ ਆ ਵੀ ਆਮ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਆ ਉਹਨਾਂ ਦੀ ਪਰੇਸ਼ਾਨੀ ਤਾਂ ਦੂਰ ਕਰੋ। ਚਲੋ ਚੋਰ ਤਾਂ ਨਹੀਂ ਫੜ ਹੁੰਦਾ ਤੁਹਾਡੇ ਕੋਲ, ਜਿਹੜੇ ਮੋਟਰ ਜਿਹੜੀ ਤੁਹਾਨੂੰ ਵੀਡੀਓ ਦਿੱਤੀ ਉਹਨਾਂ ਨੂੰ ਤਾਂ ਫੜ ਲਓ, ਉਹ ਵੀ ਨਹੀਂ ਹੁੰਦੀ, ਕਿਉਂਕਿ
ਹੂੰ ਹੂੰ ਆ ਦੇਖੋ, ਬੰਦੇ ਨੇ ਗੱਡੀ ਲਈ ਸੀ ਕੱਲ, ਵਧਾਈ ਵਾਲਾ ਮਾਹੌਲ ਬਣਿਆ ਸੀ, ਸਵੇਰੇ ਕਾਂਡ ਹੋ ਗਿਆ ਉਹਦੇ।
ਹਾਂਜੀ ਹਾਂ ਬਸ ਇਹੀ ਹੈ ਨਾ ਜੀ। ਦੇਖੋ ਆਪਾਂ ਇੱਕ ਇਹ ਹੁਣ ਤੁਸੀਂ ਆਪਾਂ ਦੇਖੀਏ ਇਹਨਾਂ ਲੋਕਾਂ ਦੇ ਘੱਟੋ ਘੱਟ ਇੱਕ ਇੱਕ ਬੰਦੇ ਦਾ ਦਸ ਦਸ ਹਜ਼ਾਰ ਰੁਪਏ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੈ, ਇਹ ਤੋਂ ਵੱਧ ਵੀ ਹੋ ਸਕਦਾ ਕਿਸੇ ਦਾ।
ਹੂੰ
ਲੇਕਿਨ ਜੇ
ਉਹੀ ਬੰਦਾ ਕਹਿੰਦਾ ਕੱਲ ਰਾਤੀ ਮੈਂ ਗੱਡੀ ਲੈ ਕੇ ਆਇਆ ਸੀ ਅੱਠ ਵਜੇ, ਘਰਦਿਆਂ ਨੇ ਵਧਾਈ ਦਿੱਤੀ ਆ।
ਆ ਜਿਹਦਾ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ, ਅੱਜ ਉਹਨੂੰ ਸਵੇਰੇ ਪੌਣੇ ਪੈ ਜਾਵੇ ਤੇ ਇਹ ਹਾਂ ਤੇ ਇਹ ਸਵੇਰੇ ਇਹੋ ਜਿਹੀਆਂ ਗੱਲਾਂ ਹੋਣ ਤੇ ਫਿਰ ਇਹ ਇਹ ਚੀਜ਼ਾਂ ਪੁਲਿਸ ਨੂੰ, ਚਲੋ ਅਸੀਂ ਕਹਿੰਦੇ ਹਾਂ ਪੁਲਿਸ ਵੀ ਚਲੋ ਆਪਣੇ ਹੱਥ ਉਹਦੇ ਵੀ ਵੱਜੇ ਆ, ਰਾਤ ਦੇ ਕੰਮ 'ਚ ਆ, ਲੇਕਿਨ ਕੋਸ਼ਿਸ਼ ਤੇ ਕਰਨ ਜੇ ਅਸੀਂ ਕਿਸੇ ਨੂੰ ਦੱਸਦੇ ਹਾਂ ਉਹਨੂੰ ਕਮ ਸੇ ਕਮ ਫੜ ਲਓ, ਉਹਨੂੰ ਰਾਉਂਡ ਅਪ ਕਰਨ, ਉਹਨੂੰ ਉਹਦੇ ਕੋਈ ਉਹਦੇ ਦੇਖਣ ਉਹਦੇ ਵਿੱਚ ਸੱਚਾਈ ਕੀ ਉਹਦੇ ਵਿੱਚ।
ਕਹਿੰਦਾ ਘਰਦਿਆਂ ਨੇ ਵਧਾਈ ਦਿੱਤੀ ਆ, ਸਵੇਰੇ ਲੋਕਾਂ ਨੇ ਦੁੱਖ ਵਾਲੀ ਖਬਰ ਦਿੱਤੀ, ਤੁਹਾਡੀ ਗੱਡੀ ਦਾ ਕਾਂਡ ਹੋ ਗਿਆ। ਹੂੰ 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 ਜੀ
ਪਰ ਨਹੀਂ, ਜੇ ਅਸੀਂ ਵੀਡੀਓ ਬਣਾ ਕੇ ਵੀ ਦਿੰਦੇ ਹਾਂ ਤਾਂ ਵੀ ਨਹੀਂ ਕੋਈ ਐਕਸ਼ਨ ਹੁੰਦਾ।
ਹੂੰ ਹੂੰ ਹੂੰ
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਕਮ ਸੇ ਕਮ ਜਿਨ੍ਹਾਂ ਦੀ ਵੀਡੀਓ ਦਿੰਦੇ ਆ ਜਾਂ ਜਿਨ੍ਹਾਂ ਦੇ ਨੰਬਰ ਆਉਂਦੇ ਆ, ਜਿਹੜੇ ਪਹਿਚਾਣ ਚ ਆਉਂਦੇ, ਉਹਨਾਂ ਨੂੰ ਤੇ ਸਜ਼ਾ ਦਿਓ।
ਹੂੰ ਜੀ
ਪਰ ਉਹ ਜਿਵੇਂ ਇਹ ਕਹਿੰਦੇ ਆ ਤੁਸੀਂ ਉਹ ਦੇਖਾਂਗੇ ਹੁਣ ਜਦੋਂ ਦੁਬਾਰਾ ਆਉਣਗੇ ਨਾ ਉਹਨੂੰ ਫੜ ਲਿਓ।
ਹੂੰ ਹੂੰ
ਹੁਣ ਫੜਨ ਨੂੰ ਇੱਕ ਇੱਕ ਡੇਢ ਵਜੇ ਇੱਕ ਡੇਢ ਵਜੇ ਉੱਠ ਕੇ ਅਸੀਂ ਫੜਾਂਗੇ ਤੇ ਪੁਲਿਸ ਨਹੀਂ ਫੜੂਗੀ, ਪੁਲਿਸ ਨੇ ਇਹ ਕੰਮ ਨਹੀਂ ਕਰਨਾ।
ਨਹੀਂ, ਫੜਨ ਦਾ ਤਾਂ ਪੁਲਿਸ ਦਾ ਕੰਮ ਹੈ, ਤੁਹਾਡਾ ਥੋੜੀ ਜੀ। ਹੂੰ ਹੂੰ ਉਹਨਾਂ ਕੋਲ ਹਥਿਆਰ ਹੁੰਦੇ, ਕੋਈ ਤੁਹਾਡੇ ਨਾਲ ਵੀ ਨਵੀਂ ਕਰ ਜਵੇ ਫੇਰ ਕੌਣ ਜ਼ਿੰਮੇਵਾਰ ਆ ਜੀ ਉਸ ਚੀਜ਼ ਦਾ?
ਆ ਇੱਕ ਡੇਢ ਵਜੇ ਅਸੀਂ ਫੜੀ ਜਾਣਾ। ਇਹ ਇਹ ਪੁਲਿਸ ਦਾ ਇਹ ਕਹਿਣਾ ਆ ਵੀ ਤੁਸੀਂ ਉਹਨਾਂ ਨੂੰ ਫੜੋ ਜੀ ਜਾਂ ਤੁਸੀਂ ਉਹਨਾਂ ਨੂੰ ਰਾਉਂਡ ਅਪ ਕਰੋ ਜੀ। ਜਦੋਂ ਇੱਕ ਤੁਹਾਨੂੰ ਵੀਡੀਓ ਦੇ ਦਿੱਤੀ ਗਈ, ਉਹ ਵੀਡੀਓ ਤੇ ਕਾਰਵਾਈ ਕਰੋ ਜਿਹੜੀ ਬਣਦੀ ਆ।
ਰਾਉਂਡ ਅਪ ਕਰਨਾ ਤਾਂ ਪੁਲਿਸ ਦਾ ਕੰਮ ਹੁੰਦਾ ਨਾ ਜੀ, ਆਮ ਲੋਕਾਂ ਦਾ ਕੰਮ ਥੋੜੀ ਹੁੰਦਾ।
ਤੋ ਇਹ ਬਸ ਇਹੀ ਆ ਛੋਟੀਆਂ ਛੋਟੀਆਂ ਗੱਲਾਂ, ਛੋਟੀਆਂ ਛੋਟੀਆਂ ਗੱਲਾਂ ਜੀ।
ਪੁਲਿਸ ਕਾਹਦੇ ਲਈ ਬਣੀ? ਲੋਕ ਲੋਕ ਦਿੱਕਤ ਆਉਂਦੀ ਹੈ।
ਇਹ ਜਿਹੜੇ ਪਬਲਿਕ ਤਾਂ ਇਹੋ ਹੀ ਚਾਹੁੰਦੀ ਆ। ਦੇਖੋ ਜੇ ਪਬਲਿਕ ਨੇ ਸਾਨੂੰ ਅੱਗੇ ਕੀਤਾ ਆ ਜਾਂ ਅਸੀਂ ਵੀ ਪੁਲਿਸ ਦੇ ਉੱਤੇ ਕਵਾਂਗੇ, ਅਸੀਂ ਪੁਲਿਸ ਤੇ ਕੋਈ ਇਲਜ਼ਾਮ ਨਹੀਂ ਲਾਉਂਦੇ,
ਗੱਡੀਆਂ ਦੇ ਜਿਹੜੇ ਸ਼ੀਸ਼ੇ ਵਗੈਰਾ ਜਿਹੜੇ ਤੋੜੇ ਗਏ ਨੇ, ਸੋ ਕਾਫੀ ਜਿਹੜਾ ਨੁਕਸਾਨ ਹੋ ਗਿਆ, ਬੈਟਰੀਆਂ ਕੱਢ ਕੇ।
ਹੂੰ
ਜੀ ਜੀ।
ਸਿਰਫ ਇੰਨੇ ਆ ਵੀ ਉਹਨਾਂ ਦੀ ਜਿਹੜੀ ਢਿੱਲੀ ਕਾਰਗੁਜ਼ਾਰੀ ਆ ਨਾ, ਜਾਂ ਉਹ ਅੱਗੇ ਇਹੋ ਉਹਨਾਂ ਦਾ ਜਵਾਬ ਹੁੰਦਾ ਕਿ ਵਾਰੀ ਵੀ ਯਾਰ ਤੁਸੀਂ ਬਾਹਰ ਖੜੇ, ਹੁਣ ਹੁਣ ਲਿਖਾਉਣ ਗਏ ਕਹਿੰਦੇ ਤੁਸੀਂ ਗੱਡੀਆਂ ਬਾਹਰ ਕਿਉਂ ਖੜੀਆਂ ਕੀਤੀਆਂ।
ਹੂੰ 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 ਅੱਛਾ, ਇਹ ਜਵਾਬ ਅੱਗੇ ਉਹਨਾਂ ਦਾ
ਹੁਣ ਤੁਸੀਂ ਇਹ ਦੇਖੋ ਵੀ ਇਹ, ਹਾਂ, ਇਹ ਜਿਹੜੀਆਂ ਗਲੀਆਂ ਆ ਚਾਰ ਦਸ ਦਸ ਫੁੱਟ ਦੀਆਂ ਗਲੀਆਂ, ਜੇ ਕੋਈ ਗੱਡੀ ਲਾਤੀ ਜਾਵੇ ਦੂਸਰੀ ਗੱਡੀ ਬਾਹਰ ਨਹੀਂ ਨਿਕਲਣੀ।
ਖੋਲੇ ਲੋ ਖੋਲੋ। ਹਾਂ ਜੀ।
ਤੋ ਇਹ ਜਿਹੜੀਆਂ ਚੀਜ਼ਾਂ ਹੈ ਇਹਨਾਂ ਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਦੇ ਹੋਏ, ਹਾਂ ਸਾ ਕੋਈ ਪਾਰਕਿੰਗ ਦੇ ਦੇਣ ਸਾਨੂੰ, ਅਸੀਂ ਉੱਥੇ ਲਵਾ ਦਿਆਂਗੇ, ਕਿ ਸਾਨੂੰ ਦੇਣ ਲੱਗੇ ਪਾਰਕਿੰਗ ਕੋਈ।
ਜੀ ਜੀ ਜੀ
ਹੁਣ ਜੇ ਪਾਰਕਿੰਗ ਜਾਂਦੇ ਆ, ਪਹਿਲਾਂ ਪਾਰਕਿੰਗ ਪੰਦਰਾਂ ਸੌ ਰੁਪਇਆ ਲੈਂਦੇ ਸੀ, ਫਿਰ ਉਹਨਾਂ ਦੋ, ਹੁਣ ਉਹਨਾਂ ਨੇ ਚਾਰ ਹਜ਼ਾਰ ਕਰ ਦਿੱਤਾ।
ਹੂੰ ਜੀ।
ਹੁਣ ਚਾਰ ਹਜ਼ਾਰ ਰੁਪਇਆ ਜਿਹੜਾ ਬੰਦਾ ਗੱਡੀ ਦਾ ਪਾਰਕਿੰਗ ਦਾ ਦਊਗਾ, ਤੁਸੀਂ ਆਪੇ ਹਿਸਾਬ ਲਾ ਲਓ ਵੀ ਉਹ ਕਿੱਥੇ ਗੱਲ ਹੈ ਜਾਂਦੀ।
ਉਹੀ ਗੱਲ ਹੋ ਗਈ, ਭਾਵੇਂ ਚਾਰ ਹਜ਼ਾਰ ਪਾਰਕਿੰਗ ਦੇ ਦਿਓ, ਭਾਵੇਂ ਚਾਰ ਹਜ਼ਾਰ ਹਰ ਮਹੀਨੇ ਆਪਣੀ ਗੱਡੀ ਤੇ ਲਾ ਲਓ,
ਹਾਂ, ਜਾਂ ਹਜ਼ਾਰ ਮੈਂ ਆਪਣੀ ਗੱਡੀ ਚਲਾ ਲਓ,
ਜਾਂ
ਉਹੀ ਗੱਲ ਹੋ ਗਈ ਨਾ।
ਬਸ ਗੱਲ ਉਹੀ ਹੈਗੀ, ਠੀਕ ਆ।
ਤੇਲ ਪਵਾ ਲਓ ਜਾਂ ਪਾਰਕਿੰਗ ਦੇ ਲਓ, ਐ ਬਣਾ ਹਟਾ ਜੀ।
ਕਮ ਸੇ ਕਮ ਥੋੜ੍ਹਾ ਜਿਹਾ ਚਾਹੀਦਾ।
ਮਤਲਬ ਇਹ ਕਿਸੇ ਨਾ ਕਿਸੇ ਪਾਸੇ ਪੈਸੇ ਦੇਣੇ ਜ਼ਰੂਰ ਪੈਣੇ ਆ, ਭਾਵੇਂ ਪਾਰਕਿੰਗ ਦੇ ਭਾਵੇਂ ਗੱਡੀ ਦੇ ਉੱਤੇ ਲਾ ਲਓ।
ਹਾਂ, ਬਸ ਬਸ, ਭਾਵੇਂ ਗੱਡੀ ਦੇ, ਹਾਂਜੀ। ਇਹ
ਕੀ ਅਪੀਲ ਕੀ?
ਕੀ ਲੱਗਦਾ ਕਿ ਇਹ ਜਿਹੜੀ ਪਾਰਕ ਹੈਗੀ ਹੈ, ਪਾਰਕ ਕਰਕੇ ਸਾਰਾ ਕੁਝ ਹੋ ਰਿਹਾ? ਕਿਉਂਕਿ ਪਾਰਕ ਵੀ ਕਾਫੀ ਜ਼ਿਆਦਾ ਸੁਨਸਾਨ ਹੈਗੀ ਹੈ।
ਨਹੀਂ ਨਹੀਂ ਪਾਰਕਿੰਗ ਨਹੀਂ ਨਹੀਂ ਪਾਰਕਿੰਗ ਕਰਕੇ ਨਹੀਂ ਹੋ ਰਿਹਾ, ਸਿਰਫ ਇਹ ਆ ਕਿਉਂਕਿ ਇਹਨਾਂ ਨੂੰ ਤਕਲੀਫ ਕਿਸੇ ਨੂੰ ਨਹੀਂ ਇਹਦੀ।
ਨਹੀਂ ਨਹੀਂ, ਮੈਂ ਇਹ ਕਹਿ ਰਿਹਾ ਕਿ ਹੋ ਸਕਦਾ ਕਿ ਜਿਹੜੀ ਇਹ ਪਿੱਛੇ ਪਾਰਕ ਹੈਗੀ ਹੈ, ਪਾਰਕ ਕਾਫੀ ਜ਼ਿਆਦਾ ਸੁਨਸਾਨ ਹੈ, ਰਾਤ ਦੇ ਟਾਈਮ ਉੱਥੇ ਲਾਈਟਾਂ ਵਗੈਰਾ ਨਹੀਂ ਪ੍ਰੋਪਰ ਹੈਗੀਆਂ, ਕਿ ਉੱਥੇ ਜਿਹੜੇ ਨਸ਼ੇੜੀ ਬਹਿੰਦੇ ਨੇ ਕਈ।
ਹਾਂ, ਬਸ ਇਹੀ ਇਹੀ ਚੀਜ਼ ਆ ਜਿਹੜੀ ਪਾਰਕ ਦੇ ਵਿੱਚ ਰਾਤ ਨੂੰ ਲੋਕੀ, ਇੱਕ ਤਾਂ ਸਭ ਤੋਂ ਵੱਡੀ ਚੀਜ਼ ਇਹੀ ਆ, ਜਿਹੜਾ ਚਿੱਟੇ ਵਾਲੇ ਬੰਦੇ ਰਾਤ ਨੂੰ ਡੇਢ ਵਜੇ ਘੁੰਮਦੇ ਆ ਨਾ, ਉਹ ਜਿੰਨਾ ਚਿਰ ਉਹਨਾਂ ਤੇ ਨੱਥ ਨਹੀਂ ਪੈਂਦੀ ਓਨਾ ਚਿਰ ਇਹ ਕੰਮ ਬੰਦ ਨਹੀਂ ਹੋਣਾ।
ਜੀ
ਹੂੰ
ਚਾਹੇ ਉਹ ਅਵਤਾਰ ਨਗਰ ਦੇ ਹੋਣ, ਚਾਹੇ ਉਹ ਕੈਂਪ ਦੇ ਹੋਣ, ਚਾਹੇ ਉਹ ਆਦਰਸ਼ ਨਗਰ ਦੇ ਹੋਣ, ਜਿਹੜੇ ਚਿੱਟੇ ਬੰਦੇ ਕੰਮ ਚਿੱਟਾ ਪੀ ਕੇ ਹੈ ਨਾ, ਇਹ ਕੰਮ ਹੁੰਦਾ ਹੀ ਉਹਨਾਂ ਦੇ।
ਤੁਸੀਂ ਹੁਣ ਕੌਂਸਲਰ, ਤੁਸੀਂ ਕੌਂਸਲਰ ਬਣੇ ਹੋ ਇਸ ਇਲਾਕੇ ਦੇ, ਹੁਣ ਹਾਊਸ ਵਿੱਚ ਬਾਤ ਚੱਕੋਗੇ ਇਸ ਚੀਜ਼ ਦੀ, ਇਸ ਸਮੱਸਿਆ ਦੀ?
ਬਿਲਕੁਲ ਜੀ, ਅਸੀਂ ਕਮਿਸ਼ਨਰ ਸਾਹਿਬ ਕੋਲ ਜਾਣਾ ਹੈ ਵੀ ਕਿਉਂਕਿ ਇੱਕ ਤਾਂ ਸਾਨੂੰ ਇਹ ਚਾਹੁੰਦੇ ਆ ਵੀ ਆਹ ਜਿਹੜੀ ਸੜਕ ਹੈ ਇਹਨੂੰ ਇੱਧਰਲੇ ਥਾਣੇ ਦੇ ਨਾਲ ਹੀ ਜੋੜਿਆ ਜਾਵੇ ਚਾਰ ਨੂੰ ਲਾ ਕੇ, ਕਿਉਂਕਿ ਸਾਨੂੰ ਕਮ ਸੇ ਕਮ ਇਹਨਾਂ ਦਾ ਸਾਨੂੰ ਇਹ ਨੇੜੇ ਲੱਗਦਾ।
ਜੀ। ਹੂੰ
ਔਰ ਜੇ ਇੱਧਰ ਜਾਂਦੇ ਤਾਂ ਕਹਿੰਦੇ ਇੱਧਰ ਆਉਂਦੇ ਜੀ, ਦੂਜੇ ਜਾਂਦੇ ਉਹ ਕਹਿੰਦੇ ਤੁਸੀਂ ਉੱਧਰ ਆਉਂਦੇ ਆ।
ਪਹਿਲਾਂ ਮੈਂ ਸਵੇਰੇ ਇੱਧਰ ਗਿਆ ਜੀ, ਰਿਪੋਰਟ ਲਿਖਾ ਕੇ ਆਇਆ ਜੀ ਮੈਂ, ਫਿਰ ਉੱਧਰ ਉੱਧਰ ਜਾਓ ਜੀ, ਉੱਧਰ ਰਿਪੋਰਟ ਲਿਖਾ ਕੇ ਆਇਆ ਜੀ ਮੈਂ, ਪਰ
ਜੀ।
ਇੱਕ ਪਹਿਲਾਂ ਖੱਜਲ ਹੋਏ, ਉਤੋਂ ਫਿਰ ਦੁਬਾਰਾ ਪੁਲਿਸ ਕਰਕੇ ਖੱਜਲ ਹੋਣਾ ਪਿਆ।
ਇਸ ਟਾਈਮ ਕੋਈ ਨਹੀਂ ਆਇਆ ਜੀ ਮੈਂ। ਨੰਬਰ ਦਾ ਏਰੀਆ ਕੋਈ ਨਹੀਂ ਆਉਂਦਾ ਵਾ।
ਤੇ ਆਹ ਡਿਵਾਈਡ ਹੋ ਕੇ ਚਾਰ ਨੰਬਰ।
ਸੋ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਇਸ ਵਕਤ ਲੋਕ ਕਾਫੀ ਇੱਥੇ ਦੱਸਦੇ ਕਿ ਦਿੱਕਤ ਦੇ ਵਿੱਚ ਘੁੰਮ ਰਹੇ ਆ ਤੇ ਦੱਸਦੇ ਕਿ ਇਹ ਗੱਡੀਆਂ ਜਿਹੜੀਆਂ ਚਾਰ ਗੱਡੀਆਂ ਤੁਹਾਨੂੰ ਦਿਖਾਤੀਆਂ ਜਿਹਦੇ ਨਾਲ ਤੋੜ ਭੰਨ ਹੋਈ ਆ ਤੇ ਨਾਲ ਦੱਸਦੇ।
ਸੋ ਦੱਸ ਦਈਏ ਕਿ ਜਿਹੜੇ ਦਰਸ਼ਕ ਹੁਣ ਜੁੜੇ ਨੇ, ਇੱਕ ਵਾਰ ਦੁਬਾਰਾ ਦੱਸ ਦਈਏ ਕਿ ਤਸਵੀਰਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਲੰਧਰ ਦੇ ਅਵਤਾਰ ਨਗਰ ਰੋਡ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਹੀ ਤਿੰਨ ਨੰਬਰ ਗਲੀ ਦੇ ਜਿਹੜੀ ਸਾਹਮਣੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਜਿੱਥੇ ਦਿਨ ਚੜ੍ਹਦੇ ਹੀ ਜਿਹੜੇ ਗੱਡੀਆਂ ਦੇ ਸ਼ੀਸ਼ੇ ਤੋੜ ਕੇ ਜਿਹੜੇ ਗੱਡੀਆਂ ਦੇ ਵਿੱਚੋਂ ਬੈਟਰੀਆਂ ਤੇ ਹੋਰ ਵੀ ਜਿਹੜੇ ਬੂਫਰ ਵਗੈਰਾ ਜਿਹੜੇ ਗੱਡੀਆਂ ਦੇ ਵਿੱਚੋਂ ਕੱਢੇ ਗਏ ਨੇ। ਸੋ ਦੱਸ ਦਈਏ ਕਿ ਆਏ ਦਿਨ ਹੀ ਲਗਾਤਾਰ ਜਿਹੜੀ ਆ ਅਵਤਾਰ ਨਗਰ ਰੋਡ ਤੇ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਕਦੀ ਜਿਹੜੇ ਗੱਡੀਆਂ ਦੇ ਨੀਚੇ ਇੱਟਾਂ ਲਗਾ ਕੇ ਜਿਹੜੇ ਗੱਡੀਆਂ ਦੇ ਟਾਇਰ ਇੱਥੋਂ ਦੀ ਕੱਢੇ ਜਾਂਦੇ ਨੇ ਤੇ ਕਦੀ ਜਿਹੜੀਆਂ ਗੱਡੀਆਂ ਦੀਆਂ ਬੈਟਰੀਆਂ ਕੱਢੀਆਂ ਜਾਂਦੀਆਂ, ਫਿਰ ਵੀ ਜਿਹੜਾ ਕੋਈ ਵਿਅਕਤੀ ਨਹੀਂ ਫੜਿਆ ਜਾਂਦਾ।
ਮੈਂ ਤਾਂ ਚਾਹ ਪੀ ਮੈਂ ਲਾ ਕੇ ਆਇਆ ਨਾ, ਮੈਂ ਸਪੈਸ਼ਲ ਥੋੜਾ ਆਣਾ।
ਸੋ ਦੇਖ ਸਕਦੇ ਹੋ ਕਿ ਚਾਰ ਤੋਂ ਪੰਜ ਗੱਡੀਆਂ ਨੇ ਜਿਨ੍ਹਾਂ ਦੀ ਇੱਥੋਂ ਸ਼ੀਸ਼ੇ ਤੋੜ ਕੇ ਜਿਹੜੀ ਗੱਡੀਆਂ ਦੇ ਵਿੱਚੋਂ ਬੈਟਰੀਆਂ ਕੱਢੀਆਂ ਗਈਆਂ ਨੇ। ਹੋਰ ਵੀ ਜਿਹੜਾ ਗੱਡੀਆਂ ਦੇ ਵਿੱਚ ਜ਼ਰੂਰੀ ਸਮਾਨ ਸੀਗਾ ਉਹ ਕੱਢਿਆ ਗਿਆ, ਬੂਫਰ ਕੱਢੇ ਗਏ ਨੇ ਗੱਡੀਆਂ ਦੇ ਵਿੱਚੋਂ। ਆਏ ਦਿਨ ਹੀ ਜਿਹੜੀ ਅਵਤਾਰ ਨਗਰ ਰੋਡ ਦੇ ਉੱਤੇ ਇਹੋ ਜਿਹੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਨੇ।
ਪਰ ਫਿਰ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਕੋਈ ਵੀ ਜਿਹੜੀ ਅ, ਇਸ ਵੱਲ ਧਿਆਨ ਨਹੀਂ ਦੇ ਰਹੀ ਹੈ। ਸੋ ਹਰ ਵਾਰ ਜਿਹੜਾ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਬੰਦੇ ਫੜ ਲਿੱਤੇ ਜਾਣਗੇ, ਪਰ ਹਰ ਵਾਰ ਜਿਹੜਾ ਇਸੇ ਤਰ੍ਹਾਂ ਦਾ ਹੀ ਜਿਹੜਾ ਉਹਨਾਂ ਵੱਲੋਂ ਆਸ਼ਵਾਸਨ ਦੇ ਕੇ ਉਸ ਤੋਂ ਬਾਅਦ ਜਿਹੜੀ ਅ, ਕੰਮ ਜਿਹੜਾ ਨਹੀਂ ਕੀਤਾ ਜਾਂਦਾ ਹੈ। ਸੋ ਇਹਨਾਂ ਤਸਵੀਰਾਂ ਨਾਲ ਅਲਵਿਦਾ ਲੈਂਦੇ ਹਾਂ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।